ਕੀ ਬਣਾਉਣਾ ਰਾਤ ਨੂੰ ਅੱਜ ਇੱਥੇ?
ਰਾਤ ਨੂੰ ਕੀ ਬਣਾਉਣਾ ਗੋਰਿਆ? ਮੈਂ ਸੋਚਣ ਡਈ ਆ ਕਿ ਦਵਿੰਦਰ ਵਰਗੀ ਜਨਾਨੀ 'ਚ ਵੀ ਜ਼ਮੀਰ ਹੈਗਾ ਵਾ।
ਹੈਂ?
ਦਵਿੰਦਰ ਵਰਗੀ 'ਚ ਵੀ ਜ਼ਮੀਰ ਹੈਗਾ।
ਕਿਉਂ ਪੈਲੀ ਦੇਤੀ ਉਹਨੇ?
ਨਹੀਂ, ਮੈਂ ਇਹ ਸੋਚਣ ਡਈ ਆ ਵੀ ਆਪਾਂ ਇੰਨਾ ਜ਼ੋਰ ਲਾਇਆ ਉਹਨੂੰ, ਇੰਨਾ ਕੁਛ ਕੀਤਾ, ਫਿਰ ਵੀ ਉਹਦਾ ਆਪਣੇ ਭੈਣ ਭਰਾਵਾਂ ਨਾਲ ਮੋਹ ਤੇ ਆ। ਸਾਡੇ ਤੋਂ ਬੇਜੋਰ ਹੋ ਕੇ ਉਹ ਆਪਣੇ ਪਿੰਡ ਚਲ ਗਈ ਆ, ਪੈਲੀ ਵੀ ਨਹੀਂ ਕਹਿੰਦੀ ਲੈਣੀ। ਤੇ ਆਪਾਂ ਕਿਹੜੀ ਮਿੱਟੀ ਦੇ ਬਣੇ ਆ? ਆਪਾਂ ਕਿਹੜੇ ਕੰਮਾਂ 'ਚ ਤੁਰੇ ਫਿਰਨ ਡੇ ਆਪਣਾ ਘਰ ਬਾਹਰ ਛੱਡ ਕੇ?
ਪੈਲੀ ਤੇ ਲੈ ਆਏ ਆ ਹੁਣ ਹੁਣ ਇਹ ਗੱਲਾਂ ਦਾ ਕੀ ਫਾਇਦਾ? ਏਦਾਂ ਪਤਾ ਕੀ ਆ, ਜਦੋਂ ਬੰਦਾ ਇਦਾਂ ਪੇਕਿਆਂ ਨੂੰ ਛੱਡ ਕੇ ਪੈਲੀ ਪੂਲੀ ਲੈ ਆਵੇ ਨਾ, ਫਿਰ ਪਛਤਾਵਾ ਜਿਹਾ ਹੁੰਦਾ ਹੁੰਦਾ ਵਿੱਚ ਜੇ, ਪਰ ਬੰਦਾ ਕੋਈ ਕਰ ਨਹੀਂ ਸਕਦਾ। ਉਹ ਰਹਿਣ ਦੇ ਹੁਣ ਤੇ ਹੁਣ ਹੁਣ ਪਛਤਾਵਾ ਕੀ ਫਾਇਦਾ ਜਦੋਂ ਚਿੜੀਆ ਚੁੱਗ ਗਈ ਖੇਤ।
ਨਹੀਂ ਗੋਰੇ,
ਚਿੜੀਆ ਤਾਂ ਖੇਤ ਹੀ ਇੱਥੇ ਲੈ ਆਈ ਆ।
ਖੇਤ ਛੱਡ, ਉਹਨੇ ਨਹੀਂ ਲਿਆਉਣਾ। ਜਿਹੜੇ ਹਿਸਾਬ ਨਾਲ ਮੰਮੀ ਨੂੰ ਪੁੱਛੇ, ਜਿਹੜੇ ਹਿਸਾਬ ਨਾਲ ਮੰਮੀ ਨੂੰ ਪੁੱਛੇ ਬਗੈਰ ਇੰਨੇ ਗੁੱਸੇ 'ਚ ਗਈ ਆ ਨਾ, ਜਿੱਦਾਂ ਉਹ ਰਾਤ ਵੀ ਰੋਂਦੀ ਰਹੀ ਆ।
ਲੈ ਸੈਨ ਤੇ ਕਰਾ ਲਿਆਂਦੇ ਉਦੋਂ, ਅੰਗੂਠਾ ਤੇ ਲਵਾ ਲਿਆ।
ਮੈਨੂੰ ਪਤਾ ਨਹੀਂ ਹੋਰ ਤਰ੍ਹਾਂ ਹੁੰਦਾ, ਮੇਰੇ ਦਿਮਾਗ ਨੂੰ ਧੱਕਾ ਜਿਹਾ ਲੱਗਾ ਵਾ।
ਰੋਂਦੀ ਸੀ ਰਾਤ?
ਰੋਂਦੀ ਰਹੀ ਆ ਸਵੇਰੇ।
ਲੈ ਤੇ ਮੈਂ ਮਾਮੇ ਨੂੰ ਫੋਨ ਲਾਤਾ, ਮੈਂ ਕਿਹਾ ਪਤਾ ਨਹੀਂ ਰਾਤ ਕਿੰਨਾ ਕੁੱਲਾ ਕਰਦੀ ਰਹਿੰਦੀ ਓ।
ਮੈਂ ਨਾ ਨਹੀਂ, ਤੇ ਮੇਰੀ ਗੱਲ ਸੁਣ, ਮੈਂ ਬੜਾ ਜ਼ੋਰ ਲਾਇਆ ਉਹਨੂੰ ਵੀ ਨਾ ਜਾ, ਨਾ ਜਾ, ਪੈਲੀ ਆਪਾਂ ਲੈਣ ਦੀ ਆ, ਹੁਣ ਸਾਨੂੰ ਵੀ ਬੁਰੇ ਬਣਾਇਆ ਵਾ। ਪਰ ਉਹ ਇੱਕੋ ਗੱਲ ਹੀ ਕਰੀ ਗਈ ਵੀ ਮੇਰੀ ਲੋਹੜੀਆਂ, ਮੈਂ ਦੀਵਾਲੀਆਂ ਤੇ ਪੈਸੇ ਨਾ ਵਰਤਣਾ ਵਾ, ਮੈਂ ਕਿਹਨੂੰ ਉਡੀਕਿਆ ਕਰੂੰਗੀ। ਅਸਲ 'ਚ ਉਦਣ ਉਹਦਾ ਭਰਾ ਆਇਆ ਨਾ, ਭਰਾ ਆਇਆ ਨਾ ਉਹਦਾ।
ਆ ਸ਼ਦੈਣ ਹੀ ਆ। ਨਹੀਂ ਸ਼ਦੈਣ ਹੀ ਆ। ਲੋਹੜੀਆਂ ਦੇ ਵਾਲੇ ਕੀ ਉੱਥੇ ਕੋਈ ਹਜ਼ਾਰ ਦਾ ਸਮਾਨ ਦੇ ਜਾਂਦਾ ਹੋਊਗਾ, ਪੰਦਰਾਂ ਸੌ ਦਾ ਦੇ ਜਾਂਦਾ ਹੋਊਗਾ। ਜਿਹੜੀ ਇੰਨੀ ਪੈਲੀ ਆ, ਇਹ ਸ਼ਦੈਣ ਆ, ਲੋਹੜੀਆਂ ਲਵਾਲੀਆਂ ਦੀਆਂ।
ਵੇ ਤੂੰ ਗੱਲ ਨੂੰ ਸਮਝਣ ਨਹੀਂ ਡਿਆ ਮੇਰੀ ਨੂੰ। ਗੱਲ ਉਹ ਨਹੀਂ ਹੁੰਦੀ ਖਾਣ ਪੀਣ ਦੀ, ਗੱਲ ਇਹ ਆ ਵੀ ਜਦੋਂ ਕੁੜੀਆਂ ਜ਼ਮੀਨ ਆਪਣੀ ਲੈ ਆਉਂਦੀਆਂ ਨਾ ਪੇਕਿਆਂ ਦੇ ਘਰੋਂ, ਤੇ ਫਿਰ ਉਹਨਾਂ ਦਾ ਮਿਲਣਾ ਜੁਲਣਾ ਵੀ ਬੰਦ ਹੋ ਜਾਂਦਾ। ਨਾਲੇ ਪਤਾ ਲੋਕੀ ਕੀ ਕਹਿੰਦੇ ਆ? ਲੋਕੀ ਕਹਿੰਦੇ ਆ ਜਿਹੜੀਆਂ ਕੁੜੀਆਂ ਆਪਣੀ ਜ਼ਮੀਨ ਲੈ ਆਉਂਦੀਆਂ ਵਾ ਨਾ, ਉਹਨਾਂ ਨੂੰ ਪਚਦੀ ਨਹੀਂ ਆ, ਰੱਬ ਵਿਆਜ ਸਮੇਤ ਸਾਰਾ ਕੁਝ ਵਾਪਸ ਲੈਂਦਾ ਵਾ। ਤੇ ਕਰਕੇ ਮੈਂ ਸੋਚਣ ਡਈ ਹਾਂ ਵੀ ਆਪਾਂ ਨਾ ਇਹ ਵਿਚਾਰ ਆਪਣੇ ਮਨ ਚੋਂ ਕੱਢ ਦਈਏ। ਨਾਲੇ ਸਾਡੇ ਕੋਲ ਕੀ ਨਹੀਂ, ਸਾਡਾ ਤੇ ਚੰਗਾ ਭਲਾ ਘਰ ਵਾ, ਤੂੰ ਕੱਲਾ ਕੱਲਾ ਵਾ, ਜ਼ਮੀਨ ਵੀ ਹੈਗੀ, ਹਰ ਇੱਕ ਚੀਜ਼ ਵੀ ਹੈਗੀ ਆ, ਅਸੀਂ ਕਿਹੜੇ ਕੰਮਾਂ 'ਚ ਤੁਰੇ ਫਿਰਨ ਡਏ ਆ। ਮੈਂ ਤੇ ਕਹਿੰਦੀ ਆ ਚੁੱਪ ਕਰਕੇ ਅਰਮਾਨ ਨਾਲ ਆਪਣੇ ਘਰ ਚੱਲੀਏ।
ਮੈਨੂੰ ਲੱਗਦਾ ਉਹਦੇ ਨਾਲ ਨਾਲ ਤੇਰਾ ਵੀ ਦਿਮਾਗ ਖਰਾਬ ਹੋ ਗਿਆ ਵਾ। ਇੰਨੇ ਮੈਂ ਪਾਪੜ ਵੇਲੇ, ਕੁੜੀ ਆਵੇ ਪੁਲਿਸ ਵਾਲੇ ਨਗਲੀ, ਸਭ ਕੁਛ ਨਗਲੀ, ਹੁਣ ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ।
ਜਦੋਂ ਉਹਦਾ ਹੀ ਹੋ ਗਿਆ ਵਾ ਤੇ ਮੈਂ ਕੀ ਕਰਾਂ? ਨਾਲੇ ਮੇਰੀ ਗੱਲ ਸੁਣ, ਦਿਮਾਗ ਖਰਾਬ ਦੀ ਨਹੀਂ ਗੱਲ, ਪਤਾ ਨਹੀਂ ਕਿਉਂ ਮੈਨੂੰ ਵੀ ਇਹ ਸਾਰਾ ਕੁਝ ਚੰਗਾ ਜਿਹਾ ਨੀ ਲੱਗਣ ਡਿਆ। ਮੈਂ ਤਾਂ ਕਹਿੰਦੀ ਸਾਰਾ ਕੁਝ ਛੱਡ ਛਡਾ ਕੇ ਨਾ ਤੇ ਆਪਣੇ ਪਿੰਡ ਚੱਲੀਏ।
ਨਹੀਂ ਚੰਗਾ ਲੱਗਦਾ ਨਾ, ਉਹ ਪੈਲੀ ਤੁਸੀਂ ਮੇਰੇ ਨਾਲ ਕਰ ਦਿਓ, ਮੈਂ ਉਹ ਕਾਗਜ਼ ਨਹੀਂ ਕਿਸੇ ਨੂੰ ਦੇਣਾ।
ਨਾ ਗੋਰਿਆ, ਕਾਗਜ਼ ਦੇ ਦੇ ਆਪਣੀ ਮਾਮੀ ਨੂੰ ਆਉਂਦੀ ਤੇ ਤੇ ਦੇ ਕੇ ਤੇ ਆਪਾਂ ਚੱਲੀਏ। ਆਪਾਂ ਇਹ ਸਾਰੇ ਲਪੇੜੇ ਚੋਂ ਬਾਹਰ ਨਿਕਲੀਏ, ਅਸੀਂ ਕੀ ਲੈਣਾ ਵਾ?
ਮਾਮੀ ਤੇ- ਯਾਰ ਮੈਨੂੰ ਗੱਲ ਸੁਣ ਮੇਰੀ, ਤੂੰ ਤੂੰ ਮੈਨੂੰ ਪਹਿਲਾਂ ਕਿਉਂ ਨੀ ਦੱਸਿਆ ਵੀ ਉਹ ਰਾਤ ਰੋਣ ਡਈ ਸੀ?
ਕਿਉਂ ਮੈਨੂੰ?
ਕਿਉਂ ਕੀ ਤੈਨੂੰ ਦੱਸਣ ਡਿਆ ਵਾਂ, ਮੈਂ ਤੇ ਮਾਮੇ ਨੂੰ ਫੋਨ ਲਾਤਾ, ਮੈਂ ਕਿਹਾ ਰਾਤ ਕਿਸੇ ਨਾਲ ਗੱਲਾਂ ਕਰਦੀ ਰਹਿੰਦੀ ਹੌਲੀ ਹੌਲੀ।
ਹਾਏ ਹਾਏ ਨਖੱਤਿਆ, ਫਿੜੇ ਮੂੰਹ ਤੇਰਾ ਅੰਤਰਿਆ, ਉਹਨਾਂ ਦੀ ਨਾ ਲੜਾਈ ਕਰਾ ਦੀ।
ਉਹ ਉਹ ਲੜਾਈ ਤੇ ਹੋ ਗਈ, ਅਗਲਾ ਆਂਦਾ ਵੀ
ਨਹੀਂ ਅੱਗੋਂ ਪਿੱਛੇ ਤੈਨੂੰ ਮੈਂ ਕਹਿੰਦੀ ਰਹਿੰਦੀ ਵੀ ਕਦੀ ਕਦਾਈ ਮਾਮੇ ਨਾਲ ਗੱਲ ਕਰ ਲਿਆ ਕਰ, ਉਦੋਂ ਤੈਨੂੰ ਕਦੀ ਬਿਮਾਰੀ ਪਈ ਨੀ ਤੇ ਚੁਗਲੀ ਲਾਉਣ ਨੂੰ ਬੜੀ ਛੇਤੀ ਸ਼ੇਰ ਆ ਤੂੰ।
ਆਉਣ ਡਿਆ ਆਉਣ ਡਿਆ ਆਂਦਾ ਇਹਦੀ ਬੀਬੀ ਨੇ ਤੇਲ ਪਾਉਣਾ ਆ ਕੇ।
ਹਾਏ ਗੋਰਿਆ, ਜਿੱਦਣ ਕਿਤੇ ਮੈਨੂੰ ਘਰੋਂ ਕਢਾਇਆ ਤੂੰ ਕਢਾਉਣਾ ਹੀ ਨਖੱਤਿਆ।
ਮੈਨੂੰ ਹੁਣ ਹੁਣ ਮੈਨੂੰ ਕੀ ਪਤਾ ਵੀ ਰਜਾਈ 'ਚ ਬੁਸਕਣ ਡਈ ਆ, ਰੋਣ ਡਈ ਆ। ਮੈਂ ਕਿਹਾ ਇਹ ਇਹ ਮੈਂ ਉਹਨੂੰ ਦਿੱਤਾ ਗਿਆ, ਮੈਂ ਕਿਹਾ ਇਹਨੇ ਸਾਡੀ ਦਾੜੀਆਂ ਰੋਲਣੀਆਂ ਹੀ, ਮਾਮਾ ਆ ਜਾ।
ਪਰ ਤੇਰੀ ਦਾੜੀ ਤੇਰੀ ਰੋਣੀ, ਅੱਗੇ ਤੇਰੀ ਦਾੜੀ ਬੜੀ ਪੱਧਰੀ, ਥਾਂ ਥਾਂ ਤੇ ਆਪ ਰੋਲ ਕੇ ਬੈਠਾ ਵਾਂ, ਚਾਰ ਚਫੇਰੇ ਮੈਨੂੰ ਬੁਰੀ ਬਣਾਉਣ ਡਿਆ ਅੰਤਰਿਆ। ਉਹਦੀ ਹੁਣ ਹੁਣ ਤੇ ਗੋ ਨਹੀਂ ਕਿਹਦੇ ਨਾਲ ਗੱਲਾਂ ਕਰਨੀਆਂ ਸੀ?
ਬੁਰੀ ਤਾਂ ਮੈਨੂੰ ਤੂੰ ਬਣਾਤਾ, ਬੁਰੀ ਤਾਂ ਮੈਨੂੰ
ਉਹਦੀ ਉਮਰ ਆ ਹੁਣ ਕੋਈ ਗੱਲਾਂ ਕਰਨ ਦੀ? ਸਾਰੀ ਰਾਤ ਰੋਂਦੀ ਰਹੀ, ਹੁਣ ਉਹਦੇ ਹੱਡ ਤੱਤੇ ਕਰਾ ਉਹਦੇ ਕੋ।
ਮੈਨੂੰ ਵੀ ਪਤਾ ਸੀ ਰੋਂਦੀ ਆ।
ਏਦਾਂ ਦੀਆਂ ਤੈਨੂੰ ਪੁੱਠੀਆਂ ਸਿੱਧੀਆਂ ਗੱਲਾਂ ਬੜੀਆਂ ਆਉਂਦੀਆਂ, ਓਦਾਂ ਤੈਨੂੰ ਅਕਲ ਦੀ ਗੱਲ ਕਹੋ ਤੇ ਤੇਰੇ ਲਾਗੋਂ ਦੀ ਲੰਘ ਜਾਂਦੀ ਹਵਾ 'ਚ। ਜਿਹੜੀ ਗੱਲ ਮੈਂ ਸਮਝਾਉਣ ਡਈ ਉਹ ਨਹੀਂ ਕਰਦਾ, ਹੋਰ ਸਿਆਪੇ ਪਾ ਕੇ ਰੱਖਤੇ ਆ। ਮੈਨੂੰ ਨਾ ਹੁਣ ਇਹ ਗੱਲ ਦੇ ਵਿੱਚ ਲਈ, ਤੈਨੂੰ ਮੈਂ ਦੱਸ ਦਿੱਤਾ ਈ ਓ।
ਤੇ ਆਪੇ ਤੁਸੀਂ ਪਏ ਆ ਵੀ ਉੱਥੇ ਵੀ ਸਾਨੂੰ ਮੈਨੂੰ ਇੰਨਾ ਬਦਨਾਮ ਕਰ ਦੇਣਾ, ਹੁਣ ਅਗਲਿਆਂ ਨਾਲ ਲੜ ਕੇ ਉੱਦਣ ਆਏ ਆ।
ਚੁੱਪ ਕਰਕੇ ਤਿਆਰ ਹੋ ਤੇ ਆਪਣੇ ਪਿੰਡ ਚੱਲੀਏ, ਮੇਰਾ ਤੇ ਆਪ ਦਿਮਾਗ ਖਰਾਬ ਹੋਣ ਡਿਆ ਵਾ।
ਪਿੰਡ ਅੱਜ ਨਹੀਂ ਹੁਣ ਜਾਇਆ ਜਾਣਾ, ਹੁਣ ਹਨੇਰਾ ਹੋ ਗਿਆ ਵਾ।
ਕੋਈ ਹਨੇਰਾ ਨਹੀਂ ਹੋਇਆ, ਪਾਕਿਸਤਾਨ ਨਹੀਂ ਜਾਣਾ ਤੂੰ, ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆਪਣਾ ਪਿੰਡ ਵਾ, ਮੋਟਰਸਾਈਕਲ ਤੇ ਜਾਣਾ, ਮਾਤਾ ਆਉਂਦੀ ਤੇ ਚੱਲੀਏ। ਆ
ਮੈਂ ਨਹੀਂ ਜਾਣਾ ਹੁਣ, ਨਹੀਂ ਜਾਣਾ, ਸਵੇਰੇ ਜਾਵਾਂਗੇ ਯਾਰ।
ਗੋਰਿਆ ਗੱਲ ਸੁਣ ਲੈ ਮੇਰੀ, ਅੱਜ ਜਾਣੇ ਕੱਲ ਕਰ ਜਾਣੇ ਚ ਤੂੰ ਪੂਰਾ ਹਫਤਾ ਲੰਘਾਤਾ ਵਾ,
ਨਾਨੀ ਉਦਣ ਦੀ ਗਈ ਆ, ਹੁਣ ਉਹਨੂੰ ਮਿਲ ਤੇ ਲਈਏ, ਇੱਕ ਤੇ ਰਾਤ ਰਹੀਏ ਉਹਦੇ ਕੋਲ।
ਅੱਗੇ ਨੀ ਮਿਲਿਆ ਕਦੀ?
ਤੇ ਫਿਰ ਕੀ ਆ, ਸਵੇਰੇ ਜਾਵਾਂਗੇ ਹੁਣ ਮਨੇਰੇ।
ਸੱਚੀ ਮਜ਼ਾਕ ਨਾ ਕਰ ਗੋਰੇ, ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਈ। ਪਤਾ ਨੀ ਅੱਜ ਮੇਰਾ ਨਾ ਸਵੇਰ ਦਾ ਘਰ ਹੀ ਧਿਆਨ ਵਾ ਵੀ ਆਪਣਾ ਸੋਨੇ ਵਰਗਾ ਘਰ ਖਰਾਬ ਕਰਨ ਡਏ, ਚੱਲੀਏ ਵੇ
ਕੀ ਖਰਾਬ ਕਰਨ ਦੇ, ਕਿਹੜਾ ਝਰੀਟਾਂ ਮਾਰਤੀਆਂ ਘਰ ਨੂੰ।
ਆਪਣਾ ਪਿੱਛੇ। ਹੁਣ ਮਾਤਾ ਨੂੰ ਤੇ ਰੋਟੀ ਪਤਾ ਨੀ ਕਿੱਦਾਂ ਲਾਉਂਦੀ ਉਹਨੇ ਸਫਾਈਆਂ ਕਰ ਲੈਣੀਆਂ। ਤੇਰਾ ਬੁਲਟ ਘਰ ਗੱਡੀ ਡੀਕਦੇ ਹੋਣੇ, ਆਂਦੇ ਹੋਣੇ ਗੋਰਾ ਪਤਾ ਨੀ ਕਿੱਥੇ ਚਲ ਗਿਆ, ਆਪਣਾ ਘਰ ਕਿੱਡਾ ਸੋਹਣਾ, ਚੱਲੀਏ ਆਪਣੇ ਘਰ।
ਕੀ ਫਾਇਦਾ, ਤੁਸੀਂ ਕਿਹੜਾ ਦਿੰਦੇ ਚਲਾਉਣ ਨੂੰ, ਤੇਲ ਨੂੰ ਤੇ ਪੈਸੇ ਨਹੀਂ ਦਿੰਦੇ ਜੇ।
ਅੱਗੇ ਤੇ ਤੈਨੂੰ ਕੌਣ ਦਿੰਦਾ, ਗੁਆਂਢੀ ਦਿੰਦੇ ਆ?
ਹੂੰ
ਤੇਲ ਲਈ ਪੈਣ ਨੀ ਦਿੰਦੇ। ਏਦਾਂ ਦੀਆਂ ਗੱਲਾਂ ਨਾ ਕਰਕੇ ਪਿਓ ਨੂੰ ਬਦਨਾਮ ਕਰਿਆ ਕਰ।
ਮੈਂ ਕੀ ਬਦਨਾਮ ਕੀਤਾ ਉਹਨੂੰ ਆ,
ਤੇ ਬਦਨਾਮ ਹੀ ਆ, ਕਿਸੇ ਹੋਰ ਦੇ ਲਾਗੇ ਕਹੇਂਗਾ ਚਲਾਉਣ ਨੂੰ ਨੀ ਦਿੰਦੇ, ਰੇੜ ਕੇ ਖੜਦਾ ਮੈਂ ਤੂੰ ਜੋ ਜਾਨਾ ਚੜ ਕੇ ਉੱਤੇ।
ਆਪਣੇ ਕੰਮ ਨੂੰ ਹੀ ਕਹਿੰਦੇ ਹੁੰਦੇ ਜੇ।
ਬੜਾ ਪੱਧਰਾ ਚਲਾਉਣਾ, ਜਿੱਦਣ ਬੁਲਟ ਲੈ ਕੇ ਜਾਣਾ ਲਾਮੇ ਲਿਆਉਣਾ ਚਾਰ ਚਫੇਰੇ ਪਟਾਕੇ ਮਰਵਾ ਕੇ।
ਤੇ ਹੋਰ ਪਟਾਕੇ ਮਾਰਨ ਨੂੰ ਹੀ ਹੁੰਦਾ ਬੁਲਟ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ।
ਲੈ ਮਾਮਾ ਵੀ ਆ ਗਏ, ਆ ਗਏ ਹੋ?
ਆ ਗਈ ਦੁੱਧਲੀ ਜੀ ਬਣ।
ਹਾਂ ਆ ਗਈ।
ਏਦਾਂ ਨੀ ਕਹੀਦਾ, ਬਹਿ ਜਾ।
ਮਾਮਾ ਆਉਣ ਡਿਆ ਮਾਮਾ,
ਮਾਮਾ ਆਉਣ ਡਿਆ ਕਿਉਂ?
ਮੈਂ ਨਖੱਤੇ ਨੇ ਮੈਂ ਰਾਤ ਉੱਥੇ ਸੁਣਾ ਠੀਕ ਠਾਕ ਆ?
ਹਾਂ ਠੀਕ ਆ ਹੋ ਗਏ।
ਖਵਾਇਆ ਤੈਨੂੰ?
ਕਿਤੇ ਵੇਖ ਮੇਰੀ ਭਰਜਾਈ ਨੇ ਨਾ ਮੋਟਾ ਸੂਟ ਤੇ ਉਹਦਾ ਸੀ ਤੇ ਮੈਨੂੰ ਉਹ ਆਂਦੀ ਮੈਨੂੰ ਟੈਟ ਜਿਹਾ ਆਇਆ ਤੇ ਨਵਾਂ ਹੀ ਸਵਾਇਆ ਅਜੇ।
ਮੈਨੂੰ ਦੱਸਦੀ ਮਾਮਾ ਆਉਣ ਡਿਆ ਈ ਉਹ।
ਵੇਖ ਇੱਧਰ
ਮੇਰੀ ਗੱਲ ਸੁਣ,
ਕਿਉਂ ਆਉਣ ਡਿਆ, ਕੀ ਹੋਇਆ ਵਾ? ਉਹ ਤੇ ਗੱਡੀ
ਰਾਤ ਮੈਂ ਰਾਤ ਮੈਂ ਨਾ ਤੈਨੂੰ ਦੱਸਣ ਦੀ ਵੀ ਰਾਤ ਤੂੰ ਰੋਂਦੀ ਜੀ ਰਹੀ ਤੇ ਮੈਂ ਤੈਨੂੰ ਪੁੱਛਣ ਡਈ ਵੀ ਆਵਾਜ਼ ਆਉਂਦੀ ਤੇ ਇਹ ਨਖੱਤੇ ਨੂੰ ਲੱਗਾ ਵੀ ਮਾਮੀ ਕਿਸੇ ਨਾਲ ਗੱਲਾਂ ਕਰਦੀ ਫੋਨ ਤੇ, ਤੇ ਨੇ ਮਾਮੇ ਨੂੰ ਕਹਿ ਤਾ ਵੀ ਕਿਸੇ ਨਾਲ ਫੋਨ ਤੇ ਗੱਲਾਂ ਕਰਦੀ ਤੇ ਉਹ ਆਉਣ ਡਈ।
ਹਾਂ ਤੇ ਰੋਣਾ ਸੀ, ਕੀ ਕਰਨਾ ਸੀ? ਹਾਂ ਹਾਏ ਨੀ ਮੈਂ ਮਰ ਜਾਂ ਕੁੜੇ ਤੁਹਾਡਾ, ਮੈਂ ਦਿਨ ਦਿਨ ਰਾਤ ਏਦਾਂ ਕਰਾਂ ਕੁੜੇ, ਦੱਸ ਮੇਰੀ ਉਮਰ ਆ, ਤੇਰਾ ਲੱਲੂ ਜਿਹਾ ਸਾਡੇ ਘਰ ਚ ਤੇ ਬਖਾਂਦ ਪਾਊਗਾ ਨਾ।
ਮੈਂ ਅੱਗੇ ਦਿਵਾਲੇ ਹੋਣ ਡਈ ਆ ਵੀ ਤੂੰ ਕਿਉਂ ਉਹੀ ਤੇ ਕਹਿਣ ਡਿਆ। ਉਹ ਤੇ ਮੈਂ ਕਹਿਣ ਡਈ ਆ ਵੀ ਉਹਦੀ ਉਮਰ ਆ ਕੋਈ ਅੰਤਰ ਆ, ਤੂੰ ਗੱਲ ਕਰਨ ਲੱਗਾ ਵੇਖ ਤੇ ਲਿਆ ਕਰ।
ਆਹੋ ਹਾਏ ਹਾਏ ਮੈਂ ਤੇ ਆਪਣੇ ਭਰਾ ਦਾ ਕਰਕੇ ਰੋਂਦੀ ਰਹੀ ਸਾਰੀ ਰਾਤ, ਨੀਂਦ ਨਾ ਆਈ, ਅੰਮਾ ਜਾਇਆ ਨੀ ਕਿਤੇ ਮੈਂ ਗਈ ਕਿਤੇ ਸੱਤ ਭਾ ਕੀਤੇ ਪਹਿਲਾਂ ਤੇ ਬੜਾ ਗਰਮ ਮੇਰਾ ਭਰਾ, ਬੋਲੇ ਨਾ, ਆਂਦਾ ਰਿਸ਼ਤੇ ਨਾਤੇ ਟੁੱਟ ਗਏ ਸਾਡੇ। ਭਰਜਾਈ ਵੀ ਕਿਤੇ ਨੱਕ ਤੇ ਮੱਖੀ ਨੇ, ਮਾਂ ਮੇਰੀ ਨੇ ਜਦ ਗਲ ਨਾ ਲਾਇਆ ਨਾ ਕਿਤੇ ਮਾਵਾਂ ਵਾਲੀ ਠੰਡ ਪੈ ਗਈ, ਭਾਵੇਂ ਜਿੱਦਾਂ ਮਰਜੀ ਮਤਈ ਆ। ਤੇ ਫਿਰ ਮੇਰੀ ਭਰਜਾਈ ਆਂਦੀ ਕਿਉਂ ਟੈਨਸ਼ਨ ਲੈਨੀ ਆ, ਕੋਈ ਨੀ ਮਾਫੀ ਮੰਗਣਾ ਨਿੱਕੀ ਨੀ ਹੋ ਜਾਂਦੀ, ਮੰਗ ਭਰਾ ਕੋ ਮਾਫੀ। ਨੀ ਮੈਂ ਜਦੋਂ ਕਿਤੇ ਭਰਾ ਆਪਣੇ ਕੋ ਮਾਫੀ ਮੰਗੀ ਨੀ ਕਿਤੇ ਬੁੱਕ ਬੁੱਕ ਰੋਵੇ, ਭੈਣ ਸਭ ਕੁਝ ਤੇਰਾ, ਅਸੀਂ ਕੀ ਕਰਨਾ। ਨੀ ਮੈਨੂੰ ਇੰਨਾ ਤਰਸ ਆਇਆ ਵੇਖ ਕੇ, ਮੈਂ ਜ਼ਮੀਨ ਜਾਇਦਾਦ ਤੁਹਾਨੂੰ ਅੱਗ ਲੱਗੇ ਭਰਾਵਾ, ਤੁਹਾਨੂੰ ਸੁੱਖ ਹੰਡਾਉਣੀਆਂ ਹੋਣ, ਧੀਆਂ ਨੇ ਤੇ ਆਣ ਕੇ ਜੁੱਤੀ ਲਾਉਣੀ ਹੁੰਦੀ ਹੈ ਨਾ। ਤੇ ਮੈਂ ਫਿਰ ਕਰ ਆਈ, ਮੈਂ ਕਿਹਾ ਮੈਂ ਨੀ ਲੈਣੀ, ਮੈਂ ਤਾਂ ਉਹਨਾਂ ਨੂੰ ਹਾਂ ਕਰ ਆਈ ਓ। ਤੇ ਆਂਦੇ ਹੁੰਦੇ ਆ ਪੇਕਿਆਂ ਵੱਲੋਂ ਠੰਡੀ ਹਵਾ ਆਵੇ ਤੇ ਧੀਆਂ ਵੀ ਖੁਸ਼। ਤੇ ਆਹ ਤੇਰੇ ਲੱਲੂ ਨੇ ਤਾਂ ਬੜਾ ਮਾੜਾ ਕੰਮ ਕਰਤਾ ਈ ਓ, ਜੋ ਬੰਨੇ ਆਣ ਕੇ ਮੇਰੀਆਂ ਬੀਬਲੀਆਂ ਚ ਅੱਗ ਪਾ ਦੇਣੀ, ਕਿਹਦੇ ਨਾਲ ਗੱਲਾਂ ਕਰਦੀ ਨਾ ਕਰਦੀ।
ਨਹੀਂ ਪਾਉਂਦਾ। ਉਹ ਤਾਂ ਮੈਂ ਸੋਚਣ ਡਈ ਆ ਵੀ ਸਹੀ ਕਹਿਣ ਡਈ ਤੂੰ ਵੀ।
ਹਾਂ ਆਹੋ
ਪਤਾ ਕੀ ਆ, ਕੀ ਕਰਨੇ ਆ ਪੈਲੀਆਂ ਪੂਲੀਆਂ। ਮੈਂ ਵੀ ਗੌਰਵ ਨੂੰ ਕਹਿਣ ਡਈ ਆ ਵੀ ਆਪਾਂ ਆਪਣੇ ਘਰ ਚੱਲੀਏ, ਵੇਖ ਦੁਨੀਆ ਤੇ ਨਾ ਕੋਈ ਕੁਛ ਲੈ ਕੇ ਆਇਆ ਵਾ ਤੇ ਨਾ ਲੈ ਕੇ ਜਾਣਾ ਵਾ, ਪਰ ਜਦੋਂ ਸਾਨੂੰ ਕਿਤੇ ਲੋੜ ਪੈਂਦੀ ਆ ਨਾ ਮਾੜੇ ਚੰਗੇ ਥਾਂ, ਕੋਈ ਵੀ ਸਾਡੇ ਤੇ ਅਬੀ ਨਬੀ ਹੁੰਦੀ ਆ ਨਾ, ਤੇ ਜਦੋਂ ਸਾਨੂੰ ਕੋਈ ਆਪਣਾ ਭੈਣ ਭਰਾ ਨਹੀਂ ਨਾ ਦੀਦਾ, ਐਂ ਲੱਗਦਾ ਵਾ ਭਾਵੇਂ ਲੱਖ ਦੁਨੀਆ ਹੋਵੇ ਤੇ ਅਸੀਂ ਇਕੱਲੇ ਖਲੋਤੇ ਆ।
ਹਾਂ ਹਾਂ ਤੇ ਨਾ ਜਾਣਾ। ਹਾਂ ਹਾਂ ਤੇ ਮਾਪੇ ਪੇਕੇ ਰੋਣ ਡਿਆ ਪਈ ਆ, ਕੀ ਕਰਾਂ ਮੇਰਾ ਵੀ ਹਾਲ ਇਹੋ ਹੀ ਆ। ਚੱਲ ਕੋਈ ਨੀ, ਇੱਕ ਦੂਜੇ ਨੂੰ ਦਿਲਾਸੇ ਦੇਣਾ, ਨਾ ਰੋ, ਮੈਂ ਹੈਗੀ ਆ, ਮੈਂ ਤੇ ਕਿਤੇ ਜ਼ਿੰਦਗੀ ਭਰ ਮਿਲੂੰਗੀ ਨੀ ਤੇ ਆਪਣੀ ਨਨਾਣ ਨੂੰ।
ਮੈਂ ਪਰ ਨਾ ਸਾਨੂੰ ਨੀ ਕੁਛ ਵੀ ਚਾਹੀਦਾ।
ਹਾਂ
ਮੈਂ ਗੋਰੇ ਨੂੰ ਕਹਿਣ ਡਈ ਆਪਣੇ ਘਰ ਚੱਲੀਏ, ਅਸੀਂ ਕਿਹੜੇ ਕੰਮਾਂ 'ਚ ਪਏ ਆ, ਪਰ ਇਹ ਮੰਨਦਾ ਨਹੀਂ ਆ।
ਆ ਕੋਈ ਪੈ ਗਏ ਆ ਹੋ ਗਏ।
ਕਈ ਵਾਰੀ ਭਾਬੀ ਮੈਂ ਸੋਚਦੀ ਆ ਵੀ ਮੇਰਾ ਇੱਕ ਮੁੰਡਾ ਵਾ, ਉਹ ਵੀ ਦਿਮਾਗ ਤੋਂ ਬਚਪਨ ਜਿਹੇ ਦੇ ਵਿੱਚ ਵਾ, ਮੈਂ ਮੈਂ ਕਿਹਦੇ ਵਾਸਤੇ ਕਰਨ ਡਈ ਆ।
ਹਾਂ ਨਹੀਂ ਹੋ ਜਾਣਾ ਠੀਕ, ਨਾ ਟੈਨਸ਼ਨ ਲੈ।
ਸੱਚੀ ਆ ਤੈਨੂੰ ਠੋਕਰ ਜਿਹੀ ਲੱਗੀ ਆ ਨਾ, ਤੇ ਮੇਰਾ ਵੀ ਮਨ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਰਿਸ਼ਤੇਦਾਰੀਆਂ ਬੜੀਆਂ ਪਿਆਰੀਆਂ ਵਾ, ਨਿਕਲ ਜਾਈਏ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ,
ਹਾਏ ਨਾ ਰੇ, ਨਾ ਰੇ। ਨਿਕਲ ਜੀ। ਹਾਂ ਭਰਾ ਹੀ ਕੰਮ ਆਉਂਦੇ ਆ ਔਖੇ ਵੇਲੇ।
ਕੀ ਲੈਣਾ ਆਪਾਂ।
ਹਾਂ ਆਹ ਗੱਲ ਸਿਆਣੀ ਕੀਤੀ ਓ। ਤੇ ਮੰਮੀ ਉਧਰ ਉਹਨਾਂ ਨੂੰ ਠੰਡ ਹੀ ਪੈ ਗਈ ਜਦੋਂ ਇੰਨੀ ਗੱਲ ਕੀਤੀ। ਮੇਰਾ ਭਰਾ ਦਾ ਬਣਾ ਚਾਹ, ਭੈਣ ਨੂੰ ਪਕੌੜੇ ਕੱਢ ਕੇ ਖਵਾਲ ਤੇ ਕਿਤੇ।
ਪਰ ਮੈਨੂੰ ਇਹ ਹੋਣ ਡਿਆ ਵਾ ਨਾ ਵੀ ਪਤਾ ਨੀ ਸਾਨੂੰ ਹੁਣ ਉਹ ਕਿੱਦਾਂ ਕੂਣ, ਅਸੀਂ ਕਿੰਨੇ ਗਲਤ ਵਾਂ।
ਹਾਂ
ਕਿੱਦਾਂ ਰੋ ਕਿੱਦਾਂ ਰੋਟੀ ਬਣਾਉਂਦੇ ਹੋਣਗੇ, ਕਿੱਦਾਂ ਕੰਮ ਕਰਦੇ ਹੋਣਗੇ।
ਮੈਂ ਹੈਗੀ ਆ। ਨਹੀਂ ਬਜ਼ੁਰਗ ਹੈ ਨਾ, ਆਪਣੀਆਂ ਮਾਵਾਂ ਜਦੋਂ ਅਸੀਂ ਆਪਣੀਆਂ ਪਿੱਛੇ ਛੱਡ ਆਉਂਦੇ ਆ ਨਾ, ਅਸਲੀ ਮਾਵਾਂ ਤੇ ਸੱਸਾਂ ਹੀ ਹੁੰਦੀਆਂ ਵਾ। ਤੇ ਤੂੰ ਜਾ ਤੇ ਆਪਣੀ ਸੱਸ ਨੂੰ ਜਾ ਕੇ ਨਾ ਗਲ ਚ ਲੈ ਤੇ ਵੇਖੀ ਐਂ ਠੰਡ ਪੈ ਜਾਣੀ, ਉਹਨੂੰ ਵੀ ਹੋਣਾ ਵੀ ਮੇਰੀ ਨੂੰਹ ਮੋੜ ਆਈ ਆ।
ਮੈਂ ਕਹਿੰਦੀ ਆ ਵੀ
ਤੇ ਹਾਂ ਹਾਂ
ਨਹੀਂ, ਏਦਾਂ ਕਰ, ਤੂੰ ਨਾ ਸਾਨੂੰ ਛੱਡ ਆ ਤੇ ਚਾਹ ਬਣਾ ਪੀ ਤੇ ਸਾਡੇ ਨਾਲ ਚੱਲ ਜਾ।
ਚੱਲ ਕੋਈ ਨੀ, ਮੈਂ ਛੱਡ ਆਊਂਗੀ। ਹੈਂ
ਪਤਾ ਕੀ, ਅਸੀਂ ਇਕੱਲੇ ਗਏ ਨਾ, ਉਹਨਾਂ ਨੇ ਸਾਡੀ ਗੱਲ ਤੇ ਯਕੀਨ ਨਹੀਂ ਕਰਨਾ।
ਚੱਲ ਜਾਣਾ ਅੱਜ
ਹਾਂ, ਮੈਂ ਚੱਲ ਜਾਣਾ ਵਾ।
ਤੇ ਤਿਆਰ ਤਾਂ
ਅੱਜ ਮੇਰਾ ਮਾਸਾ ਜੀ ਨਹੀਂ ਲੱਗਣ ਡਿਆ ਸਵੇਰ ਦਾ।
ਤਾਂ ਹੀ ਲੀੜੇ ਨਵੇਂ ਪਾਏ ਆ।
ਹਾਂ, ਜਦੋਂ
ਮਾਤਾ ਤੇ ਆ ਜੇ ਫੇਰ ਹੀ ਜਾਵਾਂਗੇ, ਏਦਾਂ ਕਿੱਦਾਂ ਚੱਲ, ਮੈਂ ਤੇ ਏਦਾਂ ਚੱਲ ਜਾਣਾ ਵਾ।
ਜਦੋਂ ਦੀ ਤੂੰ ਗਈ ਆ ਨਾ, ਮੇਰਾ ਪਤਾ ਨਹੀਂ ਆਪਣੇ ਘਰ 'ਚ ਹੀ ਧਿਆਨ ਜਾਈ ਜਾਣ ਡਿਆ ਵਾ।
ਹਾਂ ਹਾਏ ਭਾਵੇਂ ਆਂਦੇ ਹੁੰਦੇ ਮਾੜਾ ਚੰਗਾ, ਭਾਵੇਂ ਕੱਖਾਂ ਦੀ ਕੁੱਲੀ, ਜਿੱਥੇ ਜਾ ਕੇ ਆਪਾਂ ਸੌਣਾ ਨਾ ਰਾਤ ਨੂੰ ਆਰਾਮ ਨਾਲ ਨੀਂਦ, ਜਿੱਥੋਂ ਮਰਜੀ ਦਿੱਲੀ ਦੱਖਣ ਘੁੰਮ ਆਈਏ, ਜਿਹੜਾ ਆਪਣਾ ਘਰ ਆ ਨਾ ਉਹ ਦੀਦੀ ਆਪਣਾ ਘਰ ਹੀ ਆ। ਹੈਂ ਤੇ ਆ ਮਾਤਾ ਵੇਲਾ ਅਜੇ ਤੱਕ ਨਹੀਂ ਆਈ, ਆ ਜੇ ਤੇ ਗਾਂ ਫਿਰ ਮੈਂ ਤੈਨੂੰ ਲੋਏ ਲੋਏ ਛੱਡ ਆਵਾਂ।
ਤਾਂ ਮੈਂ ਚਾਹ ਬਣਾਵਾਂ ਤੇ ਚਾਹ ਪੀ ਕੇ ਨਾ ਚੱਲੀਏ।
ਹੈਂ ਬਣਾ ਲੈ ਘੁੱਟ ਚਾਹ। ਹਾਏ ਮੈਂ ਮਰ ਜਾ, ਮੈਂ ਕਿੱਡੀ ਕਿੱਡੀਆਂ ਵੱਡੀਆਂ ਹੇਰਾ ਫੇਰੀਆਂ ਕਰਦੀ ਰਹੀ, ਇਹ ਏਦਾਂ ਏਦਾਂ ਕਿੱਦਾਂ ਮੋਮ ਵਾਂਗੂ ਪਿਘਲ ਹੀ ਗਈ ਵਿਚਾਰੀ। ਮੈਨੂੰ ਉਹਦਾ ਮਨ 'ਚ ਟੈਨਸ਼ਨ ਵੀ ਸੀ ਵੀ ਜੇ ਮੈਂ ਨਹੀਂ ਜ਼ਮੀਨ ਲਈ ਤੇ ਇਹਨਾਂ ਮੇਰੇ ਕੋਲ ਧੱਕੇ ਨਾ ਲੈ ਜਾਣ। ਭਰਾ ਦਾ ਸੋਚਿਆ ਨਹੀਂ ਕੋਈ ਨਹੀਂ, ਮੈਂ ਤੇ ਦਿਨ ਦਿਹਾੜ ਆਪਣੀ ਨਨਾਣ ਨੂੰ ਕਿਤੇ ਰੀਝਾਂ ਨਾ ਮਿਲੂ, ਲੋਹੜੀ ਖੜਿਆ ਕਰੂੰ, ਰੱਖੜੀ ਦੀਵਾਲੀ ਜਾਇਆ ਕਰਾਂਗੇ। ਧੀਆਂ ਧਿਆਣੀਆਂ ਅੰਦਰ ਤਾਂ ਆਂਦੇ ਆ ਕਾਂ ਗਾੜੀ ਪੁੰਨ ਹੁੰਦਾ ਵਾ ਕਿ। ਚਲੋ ਹਾਏ ਹਾਏ ਅੱਜ ਕੀ ਹੋ ਗਿਆ ਦੀਦੀ ਨੂੰ, ਅੱਜ ਸਾਰੇ ਕੱਪੜੇ ਵੀ ਧੋਤੇ ਆ ਤੇ ਤੈਂ ਲਾ ਲਾ ਰਾਤੇ ਆ। ਮੇਰੀ ਗੱਲ ਸੁਣ ਆ ਦੀਦੀ, ਤੂੰ ਕੋਈ ਨੀ ਖੇਚਲ ਕੀਤੀ ਆ, ਕੱਪੜੇ ਤੇ ਮੈਂ ਧੋ ਹੀ ਲੈਣੇ ਸੀ।
ਚਾਹ ਲੈ। ਚੱਲ ਕੋਈ ਨੀ, ਸੁੱਕ ਗਏ, ਮੈਂ ਸਾਰੇ ਕੋਠੇ ਤੋਂ ਲਾ ਲਏ, ਜੋੜ ਵੀ ਦਿੱਤੇ ਈ ਓ।
ਅੱਛਾ
ਅੱਜ ਮੇਰਾ ਨਾ ਜੀ ਨਹੀਂ ਲੱਗਣ ਡਿਆ ਸਵੇਰ ਦਾ।
ਕਿਉਂ ਕੀ ਗੱਲ ਅੱਜ ਕੀ ਹੋ ਗਿਆ ਵਾ?
ਪਤਾ ਨੀ, ਕੰਮ ਵੀ ਸਾਰਾ ਕਰ ਲਿਆ ਵਾ ਤੇ ਤਾਂ ਵੀ ਹੋਰ ਤਰ੍ਹਾਂ ਹੋਣ ਡਿਆ ਵਾ, ਟਾਈਮ ਹੀ ਨਹੀਂ ਲੰਘਣ ਡਿਆ।
ਹਾਂ
ਜੀ ਕਰਦਾ ਉੱਠ ਕੇ ਪਿੰਡ ਚੱਲ ਜਾ। ਤੈਨੂੰ ਹੀ ਉਡੀਕਣ ਡਈ ਹਾਂ।
ਚੱਲ ਕੋ ਚੱਲ ਕੋਈ ਨੀ, ਮੰਮੀ ਆਉਣੀ ਵਾਲੇ ਆ, ਉਹਨਾਂ ਨੇ ਹੁਣ ਆ ਹੀ ਜਾਣਾ ਵਾ, ਤੇ ਫਿਰ ਕੋਈ ਨੀ ਮੈਂ ਛੱਡ ਆਉਣੀ।
ਹਾਂ,
ਤੂੰ ਨੀ ਪੀਣੀ ਘੁੱਟ ਚਾਹ?
ਉਹ ਵੇ ਪਾਈ, ਮੈਂ ਲਿਆਉਣੀ।
ਅੱਛਾ ਲੈ ਆ। ਲੈ ਮਾਤਾ ਆ ਗਈ ਆ, ਆ ਜਾ ਬਹਿ ਜਾ,
ਆ ਗਈ ਆ।
ਆਹ ਤੁਸੀਂ ਲੈ ਲਓ ਚਾਹ, ਫਿਰ ਮੈਂ ਹੋਰ ਲੈ ਆਉਂਦੀ।
ਨਹੀਂ ਤੂੰ ਪੀ, ਉਹ ਪੀ ਲਾ ਪੀ ਲਾ ਤੂੰ।
ਕੋਈ ਨੀ, ਲੈ ਲਓ, ਹੈਗੀ ਆ, ਹੈਗੀ ਆ ਅੰਦਰ ਹੈਗੀ, ਮੈਂ ਲਿਆਉਣੀ।
ਆ ਜਾ ਬਹਿ ਜਾ। ਮਾਤਾ ਤੂੰ ਚੰਗੀ ਓ, ਉੱਥੇ ਹੀ ਬਹਿ ਗਈ ਜਾ ਕੇ।
ਨਹੀਂ ਹੁਣ ਜਦੋਂ ਮੈਂ ਇੰਨੀ ਚਿਰੀ ਆ, ਕਿ- ਕਿੰਨੇ ਚੌਂ ਪੰਜੀ ਦਿਨ ਮੈਂ ਉਹਨੂੰ ਗਈ ਆ ਹੈਂ, ਸਹੇਲੀਆਂ ਭੈਣਾਂ ਜਿੱਥੇ ਨੇ ਉੱਥੇ ਡੱਕ ਕੇ ਬਹਿ ਜਾਂਦੀਆਂ ਤੇ ਕੀ ਕਰਦੀ?
ਉਹ ਤੋ ਕਿੱਥੇ ਲੱਲੂ?
ਲੱਲੂ ਉਹ ਬਾਂਡੇ ਖੇਡਣ ਡਿਆ।
ਹਾਂ ਐਵੇਂ ਨਾ ਇੱਥੇ ਕਿਸੇ ਦੀਆਂ ਧੀਆਂ ਭੈਣਾਂ ਵੀ ਆਈਆਂ, ਉਹ ਨਾ ਲਾਮਾ ਦਵਾ ਦੀ, ਭਣੇਵਾਂ ਲਿਆਂਦਾ ਵਾ।
ਤੇ ਦੱਸ ਮੈਂ ਉਹਨੂੰ ਕਿਹਾ ਵੀ ਉੱਥੇ ਜਾ ਕੇ ਖੇਡ।
ਮੇਰੀ ਗੱਲ ਸੁਣ, ਅੱਜ ਦੀਦੀ ਨੂੰ ਕੀ ਹੋਇਆ ਵਾ? ਬੜੀ ਪਰੇਸ਼ਾਨ ਪਰੇਸ਼ਾਨ ਜੀ ਆ, ਆਵਾਜ਼ ਮਾਰ ਉਹਨੂੰ ਪੁੱਛ।
ਨੀ ਪ੍ਰੀਤ
ਆਈ ਮੰਮੀ।
ਮੈਂ ਮੈਂ ਪਿੰਡ ਗਈ ਤੇ ਮੇਰੇ ਉਹਨਾਂ ਨੂੰ ਲੀੜੇ ਵੀ ਧੋ ਕੇ ਜੋੜ ਕੇ ਰੱਖ।
ਆ ਉਰੇ। ਹਾਂ ਕਿ ਸਾਰਾ ਇਹੋ ਕਰਦੀ ਰਹੀ, ਮੈਂ ਕਿਹੜਾ ਕੀਤਾ ਕੋ, ਉਹਨੇ ਕੀਤਾ ਸਾਰਾ ਕੰਮ ਵਿਚਾਰੀ ਨੇ।
ਹਾਂਜੀ
ਕਿਆ ਏਦਾਂ ਦਾ ਅੱਜ ਕਿਉਂ ਮੂੰਹ ਬਣਾਇਆ ਵਾ ਤੂੰ?
ਮੰਮੀ, ਮੈਂ ਅੱਜ ਪਿੰਡ ਜਾਣਾ ਵਾ, ਭਾਬੀ ਨੂੰ ਕਹਿਣ ਡਈ ਮੈਨੂੰ ਛੱਡ ਆ।
ਤੇ ਪਿੰਡ ਜਾਣਾ ਏਦਾਂ ਦਾ ਮੂੰਹ ਬਣਾ ਕੇ?
ਪਤਾ ਨਹੀਂ ਅੱਜ ਮਨ ਉਦਾਸ ਜਿਹਾ ਹੋਇਆ।
ਉਹਦਾ ਪੁੱਤ ਜ਼ਿਆਦਾ ਦਿਨ ਹੋ ਗਏ ਆ, ਤਿੰਨ ਚਾਰ ਦਿਨ ਤੋਂ ਹੋ ਗਿਆ ਆਈ ਨੂੰ।
ਗੱਲ ਉਹ ਵੀ ਨਹੀਂ ਆ ਮੰਮੀ, ਅਸੀਂ ਅੱਜ ਇੱਦਾਂ ਦੇ ਕੰਮ ਕਰਦੇ ਫਿਰਦੇ ਆ ਨਾ, ਆਹ ਸਾਡੇ ਵਾਸਤੇ ਚੰਗੇ ਨਹੀਂ ਆ। ਦਵਿੰਦਰ ਆਪਣੇ ਪਿੰਡ ਬੇਜੋਰ ਹੋ ਕੇ ਗਈ ਨਾ, ਤੇ ਮੈਂ ਸੋਚਣ ਡਈ ਹਾਂ ਵੀ ਮੈਂ ਕਿਹੜੇ ਕੰਮਾਂ 'ਚ ਤੁਰੀ ਫਿਰਨ ਡਈ ਆ। ਇੱਕ ਮੇਰਾ ਮੁੰਡਾ ਵਾ, ਉਹਦਾ ਵੀ ਦਿਮਾਗ ਪੂਰੀ ਤਰ੍ਹਾਂ ਵਿਕਸਿਤ ਨਹੀਂ ਆ। ਤੇ ਕਾਹਦੇ ਵਾਸਤੇ, ਕਿਉਂ? ਰੱਬ ਨੇ ਮੈਨੂੰ ਕੀ ਨਹੀਂ ਦਿੱਤਾ, ਸਾਰਾ ਕੁਝ ਦਿੱਤਾ ਵਾ।
ਲੈ ਧੀਏ, ਤੂੰ ਤੇ ਫਿਰ ਬਹੁਤ ਵੱਡੀ ਗੱਲ ਸੋਚ ਲਈ ਆ।
ਜੇ ਸੋਚ ਲਈ ਮਾਤਾ, ਮੈਂ ਵੀ ਨੀ ਪੈਲੀ ਲੈਣੀ, ਮੈਂ ਵੀ ਇਹਨਾਂ ਨੂੰ ਹਾਂ ਕਰ ਆਈ ਆ ਵੀ ਤੁਹਾਡੀ ਪੈਲੀ ਆ ਜਿੱਥੇ ਜੁੱਤੀ ਖੋਲਣੀ ਜਾ ਕੇ ਅਸੀਂ
ਹੈਂ
ਹਾਂ ਨਾ ਭਾਬੀ, ਕੋਈ ਪੈਲੀ ਪੂਲੀ ਨਾ ਲਿਆਈ,
ਮਾਪੇ ਪੇਕਿਆਂ ਦੇ ਹੈਂ। ਹਾਂ
ਚੱਲ ਧੀਏ, ਉਹ ਆਪਣੀ ਨਾ ਖੜੇ, ਤੂੰ ਆਪਣੀ ਨਾ ਲਿਆ।
ਜਿੰਨੀ ਹੈਗੀ ਨਾ ਉਹਨਾਂ 'ਚ ਸਬਰ ਰੱਖ।
ਹੈ ਤੇ ਘੜੀ ਦਾ ਪਤਾ ਨੀ ਐਵੇਂ ਮੇਰੀ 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 ਕਰਦੇ ਰਹਿਣਾ ਵਾ।
ਵੇਲਾ
ਤੇ ਆ ਨਾਲੇ ਤੁਸੀਂ ਵੀ ਜਿਹੜੀਆਂ ਦੋਵੇਂ ਜਾਣੀਆਂ ਹਰ ਵੇਲੇ ਕੁੰਡ ਫਸਾਈ ਰੱਖਦੀਆਂ ਹੋ ਨਾ, ਨਾ ਲੜਿਆ ਕਰੋ। ਜੇ ਤੁਹਾਡੇ ਵਿੱਚ ਲੜਾਈ ਨਾ ਨਾ ਹੋਵੇ ਤੇ ਮੇਰਾ ਵੀ ਆਪਣੇ ਘਰ ਜੀ ਲੱਗੇ।
ਨੋਟ ਕਰ ਲਾ ਗੱਲ ਹੁਣ। ਬੁਰੀ
ਨਹੀਂ ਧੀਏ, ਜੇ ਤੂੰ ਸਾਡੀ ਲੜਾਈ ਹੁਣ ਤੋਂ ਵੇਖ ਲੇਗੀ ਨਾ ਤੇ ਗੱਲ ਕਰੀ, ਇਹ ਮੇਰੇ ਨਾਲ ਸਹੀ ਸਲਾਮਤ ਰਵੇ ਮੇਰੀ ਧੀ, ਅਸੀਂ ਖੁਸ਼ ਹੋ ਕੇ ਹੀ ਰਵਾਂਗੇ ਦੋਵੇਂ ਬਸ।
ਕੀ ਆਂਦੇ ਹੁੰਦੇ ਆ ਸਿਆਣੇ, ਆਂਦੇ ਹੁੰਦੇ ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਨਸੇ।
ਘੜਿਓ ਪਾਣੀ
ਸਾਡੇ ਘਰ ਤੇ ਉਹ ਗੱਲ ਵਾ।
ਨਾ ਇਹ ਤਾਂ ਦੋ ਤਿੰਨ ਦਿਨ ਗਈ ਰਹੀ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਰਿਹਾ ਵਾ।
ਹੁਣ ਜੋ ਬਣਾਉਣ ਡਿਆ ਈ ਉਹ ਤੇ ਉਹਨੂੰ ਸੰਭਾਲ ਲਈ ਆਉਂਦਾ, ਸਮਝਾ ਲਈ ਆਹੋ।
ਹੈਂ ਕਿਉਂ?
ਉਹ ਲੱਲੂ ਤੇਰਾ ਦੋਤਾ ਕਿਤੇ ਮੈਂ
ਗੌਰਵ ਨੇ ਕਿਤੇ ਕਹਿ ਤਾ ਵੀ ਫੋਨ ਤੇ ਕਿਸੇ ਨਾਲ ਗੱਲਾਂ ਕਰਦੀ ਰਾਤ।
ਲੈ ਮੇਰੇ
ਹਾਏ ਮੈਂ ਮਰ ਜਾ, ਨੀ ਕੋਈ ਨਾ ਕੋਈ ਕੁੰਡੀ ਉਡਾ ਕੇ ਹੀ ਰੱਖਣੀ ਆ ਕੇ।
ਹੁਣ ਆ ਗਈ ਕਿ ਮੇਰੇ ਭਾ ਦਾ ਸਿਆਪਾ ਮੈਨੂੰ ਅਗਲਾ ਨੇ ਚਾਹ ਪੀ ਲਾ, ਠੰਡੀ ਹੋ ਜਾਣੀ ਹੈ।
ਚੱਲ ਉਹਨੂੰ ਸਮਝਾ ਦਿਓ ਵੀ ਕੋਈ ਗੱਲ ਨੀ ਉਹ,
ਨਹੀਂ ਓਦਾਂ ਤੇ ਮੈਂ ਕਹੂੰਗੀ ਵੀ ਉਹ ਤੇ ਸ਼ਦਾਈ ਆ ਤੇ ਤੂੰ ਉਹਦੇ ਮਗਰ ਲੱਗ ਗਿਆ ਵਾ।
ਤੇ ਕੱਪੜੇ ਚੇਂਜ ਨਾ ਕਰਿਓ। ਮੈਂ ਵੀ ਆਪਣਾ ਸਮਾਨ ਇਕੱਠਾ
ਤੇ ਮੈਂ ਛ ਆਂਦੀ ਮੈਂ ਛੱਡ ਆਵਾਂ, ਡਰਨ ਡਈ ਆਂਦੀ ਪਤਾ ਨੀ ਕਿਹੜੇ ਮੂੰਹ ਕਵਾਂ।
ਹੁਣ ਤੂੰ ਛੱਡਣ ਜਾਣਾ ਵਾ? ਨਹੀਂ ਆਹ ਹੈ ਵੀ ਏਦਾਂ ਦਾ ਹੀ ਆ।
ਮੈਂ ਸੱਸ ਕੋ ਜਾ ਕੇ ਮਾਫੀ ਮੰਗ ਲਈ, ਐਨੀ ਵੀ ਨੀ ਮਾੜੀ ਵਿਚਾਰੀ।
ਤੇ ਮੈਂ ਤੈਨੂੰ ਦੱਸ ਦਿੱਤਾ ਹੀ, ਉੱਠ ਜਾ, ਪਿੰਡ ਜਾਣਾ ਆਪਾਂ, ਆਪਣੀਆਂ ਆਦਤਾਂ ਛੱਡ ਦੇ, ਤੈਨੂੰ ਕਿਹਾ ਵਾ ਛੱਡ ਰਜਾਈ, ਨਿਕਲ ਬਾਹਰ।
ਉਹ ਬੁਖਾਰ ਨੀ ਲੱਥਣ ਡਿਆ ਅੰਮੀ, ਬੁਖਾਰ ਬੜਾ ਆ, ਬੁਖਾਰ ਬੜਾ ਵਾ।
ਮੰਮੀ ਮੰਮੀ ਹੁਣ ਤੇ ਚੰਗਾ ਭਲਾ, ਤੈਨੂੰ ਬੁਖਾਰ ਚੜ ਗਿਆ, ਨਿਕਲ ਬਾਹਰ।
ਕੀ ਆਂਦਾ ਵਾ ਇਹ?
ਮੰਮੀ ਵੇਖ ਲੈ, ਮੈਂ ਕਹਿਣ ਡਈ ਪਿੰਡ ਚੱਲੀਏ ਤੇ ਪ- ਕੰਬਲ ਚ ਪੈ ਗਿਆ, ਆਂਦਾ ਬੁਖਾਰ ਬੜਾ। ਕੋਈ ਬੁਖਾਰ ਨਹੀਂ, ਕੋਈ ਬੁਖਾਰ ਨਹੀਂ, ਚੰਗਾ ਭਲਾ।
ਆ ਉੱਥੇ ਤਾਂ ਹੁਣ ਇਹ ਬਾਂਡੇ ਖੇਡਣ ਡਿਆ ਸੀ।
ਇਹਨੂੰ ਸਮਝਾ ਭਾਬੀ ਕੋ, ਆਂਦਾ ਬੁਖਾਰ ਬੜਾ।
ਕੀ ਆ? ਲਿਆ ਭਲਾ ਖਲੋ ਜਾ, ਵੇਖ ਤੇ ਲੈਣ ਦੇ।
ਕੁੱਖ ਨੀ, ਕੱਖ ਨੀ। ਹੁਣ ਇਹ ਚ ਜਦੋਂ ਪਿੰਡ ਜਾਣ ਦਾ ਨਾਂ ਲੈਂਦੀ, ਇਹਦਾ ਇਹੋ ਕੰਮ ਆ।
ਪੁੱਤ ਕੀ ਆ ਵਾ? ਇਹਨੂੰ ਭਲਾ ਕਿੱਥੇ ਆਹ ਨੀ ਕਿੱਥੇ ਵੜਿਆ ਵਾ? ਐ ਕਰ ਉੱਠ ਮਾੜਾ ਜਿਹਾ, ਉੱਠ ਮੇਰਾ ਪੁੱਤ, ਕੁਛ ਨੀ ਆਇਆ, ਉੱਠ ਜਾ, ਉੱਠ ਉੱਠ ਤਾਂ ਹੋ, ਚੱਲ ਚੱਲ ਚੱਲ
ਨਿਆਣਾ ਵਾ ਇਹ, ਪਖੰਡ ਕਰਦਾ ਵਾ।
ਉੱਠ ਪੁੱਤ, ਦੋ ਕੁ ਦਿਨ ਚੱਲ ਜਾਓ ਫੇਰ ਆ ਜਿਓ।
ਚੱਲੀਏ। ਆਹੋ ਉੱਠ ਜਾ,
ਜਦੋਂ ਪਿੰਡ ਜਾਣਾ ਹੁੰਦਾ ਇਹਦਾ ਇਹੋ ਕੁੱਤੀ ਚੀਕਾ ਹੁੰਦਾ, ਮੈਨੂੰ ਵੀ ਬੁਰਿਆਂ ਬਣਾਉਣ ਡਿਆ ਵਾ ਇਹ।
ਚੱਲ ਖਾ ਲੋ ਖਾ ਲੋ ਇਹਨੂੰ।
ਅਗਲੇ ਗੱਲਾਂ ਕਰਦੇ ਆਂਦੇ ਇੰਡਾ ਵੱਡਾ ਨਾਲ ਲਈ ਫਿਰਦੀ ਆ।
ਪੁੱਤ ਉੱਠ, ਤੇਰੇ ਪਿਓ ਦਾ ਸੁਭਾਅ ਨਹੀਂ ਚੰਗਾ, ਅਸੀਂ ਡਰਦੇ ਆ ਉਹਦੇ ਕੋਲ।
ਇੰਨਾ ਕੁ ਆਏ
ਹਾਏ ਗੰਢਾ ਕਰਨ ਨੂੰ ਕੱਛ ਚ ਲਿਆ ਵਾ।
ਹਾਂ ਹਾਏ ਨੀ ਮੈਂ ਜਾਣਦੀ, ਆਂਦੇ ਹੁੰਦੇ ਸੀ ਨਿੱਕੇ ਹੁੰਦੇ ਕੱਸ ਚ ਇਹ ਗੰਢਾ ਲੱਲੀਏ ਤੇ ਬੁਖਾਰ ਚੜ ਜਾਂਦਾ, ਇਹਨੇ ਸਿੱਖਿਆ ਈਓ।
ਬਲਛਣਾ ਹੀ ਆ ਤੇਰਾ ਬਲਛਣਾ।
ਹਾਏ ਨੀ ਵੀ ਇੱਥੇ ਕਿੱਥੇ ਪਿਆ?
ਮੈਂ ਥੋੜੀ ਇੱਥੇ ਪਿਆ ਸੀ।
ਮੈਂ ਤਾਂ ਹੁਣ ਚਾਦਰਾਂ ਝਾੜੀਆਂ ਉੱਥੇ।
ਵੇਖਾਂ ਕਿਤੇ ਨੁਕਤੇ ਹੈਂ।
ਹੋਰ ਵੀ ਕੁਛ ਲਿਆ ਵਾ ਤੇ ਦੱਸ ਦੇ।
ਹਾਏ ਨੀ ਹਾਏ ਹੁਣ ਤੇਰੇ ਮੁਸ਼ਕੀ ਆਉਣ ਲੱਗ ਗਈ ਗੰਢੇ ਚ।
ਦੂਜੀ ਕੱਛ ਵੇਖ।
ਨਾ ਤੱਕ ਦੰਦਾ
ਨਾਤਾ ਛੱਡ ਭਾਬੀ, ਠਾਲ, ਹਨੇਰਾ ਹੁੰਦਾ, ਚੱਲੀਏ ਘਰ, ਉੱਠ।
ਨਹੀਂ। ਚੱਲ ਚੱਲੀਏ ਭਰਾਵਾ, ਹਨੇਰਾ ਹੋ ਜਾਣਾ, ਉਹ ਗੱਲ ਨਾ ਕਰਿਆ ਕਰ।
ਉਹ ਤਾਂ ਉੱਠੀ ਦਾ ਹੁੰਦਾ,
ਮੇਰੇ ਕੋਲ ਹੀ ਹਲੇ ਮੋਟਰਸਾਈਕਲ ਚੱਲਣਾ ਹਲੇ।
ਵੇਖ ਪੁੱਤ, ਮੇਰੀ ਸੁਣ ਲੈ ਗੱਲ, ਵੇਖ ਮੇਰੀ ਸੁਣ ਗੱਲ ਪੁੱਤ, ਅਸੀਂ ਸੁਧਰ ਗਈ, ਮੈਂ ਸੁਧਰ ਗਈ, ਮੈਂ ਆਪਣੇ ਮਾਪੇ ਪੇਕਿਆਂ ਕੋ ਮਾਫੀ ਮੰਗ ਲਈ ਵੀ ਮੈਂ ਤੁਹਾਨੂੰ ਪੈਲੀ ਦੇਤੀ, ਮੈਂ ਨਹੀਂ ਲੈਣੀ
ਉੱਠੀ ਦਾ ਹੁੰਦਾ ਵਾ।
ਅਹ, ਮੈਂ ਤੇਰਾ ਬੁਲਟ ਡੀਕਦਾ ਨਾ ਵੀ ਗੋਰਾ ਕਿੱਥੇ ਚਲ ਗਿਆ।
ਹੁਣ ਤੇਰੀ ਮੰਮੀ। ਹਾਏ ਆਹੋ ਚੱਲ
ਚੱਲ ਬੁਲਟ ਚਲਾਉਣਾ ਮੇਰੇ ਪੁੱਤ ਨੇ, ਨਾਲੇ ਉਹ ਗੱਡੀ ਚਲਾਉਣੀ ਆ।
ਤੇ ਨਾਲੇ ਨਾ ਕਾਗਜ਼ ਦੇ ਦੇ ਮੈਨੂੰ ਤੇ ਮੈਂ ਮੋੜ ਆਈ ਵਿਚਾਰਿਆਂ ਨੂੰ।
ਉੱਠ, ਕਾਗਜ਼ ਵੀ ਦੇ ਦੇ ਇਹਨੂੰ ਨਾਲੇ।
ਅਸੀਂ ਨੀ ਲੈਣੇ।
ਮੈਂ ਨੀ ਕਾਗਜ਼ ਕੂਗਜ਼ ਦੇਣੇ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਉਹ ਦਿਮਾਗ ਨਾ ਮੇਰਾ ਖਰਾਬ ਕਰ, ਇੰਨੀ ਜ਼ਹਿਰ ਤੇ ਜ਼ਹਿਰ ਨਾਲ ਮੈਂ ਉੱਥੋਂ ਲੈ ਕੇ ਆਇਆ, ਹੁਣ ਕਾਗਜ਼ ਦੇ ਦੇ।
ਹੁਣ ਇਹਦੇ ਮਨ 'ਚ ਨਾ ਪਿਆਰ ਘੋਲਣਾ ਪੈਣਾ, ਜ਼ਹਿਰ ਘੋਲੀ ਨਾ ਜਿੰਨੀ ਤੂੰ, ਹੁਣ ਪਿਆਰ ਘੋਲਣਾ ਪੈਣਾ ਈ।
ਵੇ ਗੋਰੇ, ਅਸੀਂ ਕੀ ਕਰਨਾ ਕਾਗਜ਼, ਸਾਡੇ ਕੋਲ ਕਿਹੜੀ ਪੈਲੀ ਨੀ, ਅਸੀਂ ਨੀ ਲੈਣੀ। ਨਾਲੇ ਨਾ ਤੇਰੇ ਪਾਪਾ ਲੜਦੇ ਰਹਿੰਦੇ, ਆਪਣੇ ਘਰ ਚੱਲੀਏ ਪੁੱਤ।
ਪ੍ਰੀਤ ਪਤਾ ਕੀ ਗੱਲ ਕਰ ਨੀ ਕੁੜੀਏ, ਉੱਥੇ ਪਿਆਰ ਮੁਹੱਬਤ ਨਾਲ ਤੈਨੂੰ ਦੇ ਦੇਣਾ ਇਹਨੇ, ਉੱਥੇ ਫੜ ਕੇ ਰੱਖ ਲਈ, ਕੋਈ ਨੀ।
ਉੱਥੇ ਫੜ ਕੇ ਰੱਖ ਲਈ ਫਿਰ। ਚੱਲ ਉੱਠ, ਪਾ ਜੁੱਤੀ, ਚੱਲ ਚੱਲ।
ਚੱਲ ਜਾ ਤੂੰ ਨਾ ਦੇ ਜਾ,
ਗਾਂਹ ਕੇ ਯਾਰ ਦੋਸਤ ਨੂੰ ਦੇ ਦੂਗਾ, ਲੈ ਲੂਗਾ
ਆਵੇਂ ਦੇ ਦੂਗਾ, ਉਹਨੂੰ ਪਤਾ ਵਾ ਕੀਮਤੀ ਚੀਜ਼ ਵਾ
ਕਾਗਜ਼।
ਤੇ ਹੋਰ ਨਾ ਕਿਤੇ
ਪੁੱਤ, ਕਿਸੇ ਨੂੰ ਨੀ ਦੇਈਦੀ ਉਹ।
ਆਹੋ, ਉਹ ਤਾਂ ਕਿਹਾ ਦੁਨੀਆ ਉਤਰੀ ਬੜੀ ਭਰਾ, ਸੈਨਾ ਤੋਂ ਬੜਾ ਕੁਛ ਹੋ ਜਾਂਦਾ ਈ।
ਅੰਤਰਿਆ ਤੂੰ ਕਿਸੇ ਨੂੰ ਕਾਗਜ਼ ਦੇ ਦੇ ਤੇ ਅਗਲੇ ਉਹ ਲਿਖ ਲੈਣ ਤੇ ਉਹ ਕਹੇ ਆਪਣਾ।
ਕਿਉਂ ਦਊਂ ਮੈਂ ਜਿਹੜੀ?
ਦੇ ਦੇ ਮੇਰਾ ਪੁੱਤ, ਦੇ ਦੇ ਤੇ ਚੱਲੀਏ।
ਚੱਲ ਉੱਠ, ਅਸੀਂ ਚੱਲੇ।
ਇਹਨੂੰ ਕਹ ਰੁਪਈਆ ਪੰਜ ਹਜ਼ਾਰ ਦੇ ਦੇ, ਲੈ ਲਾ
ਚੱਲ ਰਾਹ 'ਚ।
ਚੱਲ ਦਿੰਨੀ, ਆ ਜਾ, ਆ ਦਵਾਂ, ਚੱਲ
ਪੰਜ ਹਜ਼ਾਰ ਕਾਹਦਾ?
ਕਾਗਜ਼ ਦੇਣ ਦਾ।
ਬੜਾ ਮਾਮਾ ਤੇਰਾ ਉੱਥੇ ਪਟਵਾਰੀ ਲੱਗਾ ਵਾ। ਪੰਜ ਹਜ਼ਾਰ ਦੇ ਦੇ, ਐਵੇਂ ਨੀ ਕਰੀਦਾ ਹੋਈਦਾ, ਬਥੇਰੇ ਖਾਦੇ ਏਦਾਂ ਕਹਿ ਕਹਿ ਕੇ ਤੂੰ।
ਤੇਰਾ ਪਤਾ ਆਵੇਂ ਤੇਰੇ ਪਿਓ ਦਾ ਸੁਭਾਅ ਨੀ ਚੰਗਾ, ਮੈਂ ਤੁਹਾਨੂੰ ਆਂਦੀ ਵੀ ਚੱਲ ਚੱਲ ਜਿਓ ਦੋ ਦਿਨ।
ਨਾ ਖੱਤਾ ਬਿਸਤਰੇ ਨਾਲ ਹੀ ਜੁੜ ਗਿਆ, ਥਾਂ ਕਿੱਧਰ ਆਉਂਦਿਆ? ਚੱਲ ਹਾਂ, ਤੂੰ ਇਹ ਚੜਦਾ ਸਗੋਂ
ਚੱਲ ਚੱਲ ਤੂੰ ਚਲੋ।
ਯਾਰ ਬੁਖਾਰ ਜਿਹਾ ਬੜਾ।
ਏਦਾਂ ਇਹਨੂੰ ਕੱਢ।
ਓ ਹਾਜੀ ਕੀ ਕਰਨ ਡਿਆ ਫਿਰ ਉਹ ਗੱਲ।
ਅਜੇ ਹੁਣ ਉੱਥੇ ਵੇਲਾ ਬਾਂਟੇ ਖੇਡਣ ਡਿਆ ਸੀ ਉਹ
ਚਵਲਾ
ਚੱਲ ਮੈਂ ਦੋ ਸੌ ਪੰਜ ਸੌ ਰੁਪਈਆ ਦਵਾਂ, ਪੰਜ ਸੌ
ਨਿਆਣਿਆਂ ਨਾਲ।
ਪੰਜ ਸੌ ਨਹੀਂ, ਪੱਚੀ
ਪੰਜ ਸੌ ਦਿੰਨੀ।
ਕੋਈ ਪੰਜ ਸੌ ਨੀ ਦੇਣਾ ਇਹਨੂੰ, ਚਪੇੜ ਮਾਰੂ,
ਸੌ ਦੇ ਦੇ ਚੱਲ।
ਚੱਲ
ਪੱਚੀ
ਰਹਿਣ ਦੇ ਫਿਰ, ਮੈਂ ਨਹੀਂ ਜਾਣਾ।
ਕੋਈ ਨਹੀਂ, ਨਹੀਂ ਦੇਣਾ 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 ਦੇਣਾ, ਪਿਆਰ ਹੁੰਦਾ ਪਿਆਰ।
ਸੌ ਦੇ ਦੇ ਇਹਨੂੰ।
ਚੱਲ ਆ ਮੈਂ ਚੱਲ
ਚੱਲ ਤੋਰ ਮੋਟਰਸਾਈਕਲ ਫੜ
ਪੱਚੀ ਸੌ, ਪੱਚੀ ਸੌ।
ਚੱਲ ਮੋਟਰਸਾਈਕਲ ਕੱਢ। ਆ ਕੋਈ ਨੀ ਦੇ।
ਗੋਰਿਆ।